ਰਿਲਾਇੰਸ ਇੰਡਸਟਰੀ ਦੇ ਚੇਅਰਮੈਨ ਮੁਕੇਸ਼ ਅੰਬਾਨੀ ਅਤੇ ਉਹਨਾਂ ਦੀ ਪਤਨੀ ਨੀਤਾ ਅੰਬਾਨੀ ਆਪਣੀ ਦੂਜੀ ਨੂੰਹ ਦਾ ਸਵਾਗਤ ਕਰਨ ਲਈ ਤਿਆਰ ਨੇ। ਅੱਜ ਯਾਨੀ ਬਾਰਾਂ ਜੁਲਾਈ ਨੂੰ anant ambani ਅਤੇ ਉਹਨਾਂ ਦੀ ਮੰਗੇਤਰ ਰਾਧਿਕਾ ਮਰਚੈਂਟ ਦਾ ਵਿਆਹ ਹੋਣ ਜਾ ਰਿਹਾ ਹੈ। ਆਪਣੇ ਬੇਟੇ ਦੇ ਵਿਆਹ ਨੂੰ ਖਾਸ ਬਣਾਉਣ ਲਈ ਅੰਬਾਨੀ ਪਰਿਵਾਰ ਪਿਛਲੇ ਕਈ ਦਿਨਾਂ ਤੋਂ ਖਾਸ ਪ੍ਰੋਗਰਾਮ ਦਾ ਆਯੋਜਨ ਕਰ ਰਿਹਾ ਹੈ। ਅਨੰਤ ਰਾਧਿਕਾ ਦੇ ਵਿਆਹ ਵਿੱਚ ਸਭ ਕੁਝ ਖਾਸ ਹੋਣ ਵਾਲਾ ਹੈ। anant ambani ਅਤੇ ਉਹਨਾਂ ਦੀ ਮੰਗੇਤਰ ਰਾਧਿਕਾ ਮਰਚੈਂਟ ਦੇ ਵਿਆਹ ਤੋਂ ਪਹਿਲਾਂ ਦੋ ਪ੍ਰੀ ਵੈਡਿੰਗ ਫੰਕਸ਼ਨ ਹੋਏ। ਵਿਆਹ ਪ੍ਰੋਗਰਾਮ ਦੀ ਸ਼ੁਰੂਆਤ ਸਮੂਹਿਕ ਵਿਆਹ ਨਾਲ ਹੋਈ। ਅਨੰਤ ਅਤੇ ਰਾਧਿਕਾ ਦਾ ਸੰਗੀਤ ਸਮਾਰੋਹ ਛੇ ਜੁਲਾਈ ਨੂੰ ਹੋਇਆ ਸੀ, ਜਿਸ ਵਿੱਚ ਜਸਟਿਨ ਬੀਬਰ ਨੇ ਪਰਫਾਰਮ ਕੀਤਾ। ਇਸ ਤੋਂ ਬਾਅਦ ਅੱਠ ਜੁਲਾਈ ਨੂੰ ਹਲਦੀ ਦੀ ਰਸਮ ਹੋਈ, ਜਿਸ ਵਿੱਚ ਸਾਰੇ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ। ਮਹਿੰਦੀ ਦੀ ਰਸਮ ਦਸ ਜੁਲਾਈ ਨੂੰ ਹੋਈ ਸੀ, ਜਿਸ ਵਿੱਚ ਮਹਿੰਦੀ ਕਲਾਕਾਰ ਵੀ ਵੀਨਾ ਨਾਗਦਾ ਨੇ ਰਾਧਿਕਾ ਦੇ ਹੱਥਾਂ ਉੱਤੇ ਮਹਿੰਦੀ ਲਗਾਈ। anant ambani ਅਤੇ ਰਾਧਿਕਾ ਮਰਚੈਂਟ ਦਾ ਵਿਆਹ ਰਿਵਾਇਤੀ ਵੈਦਿਕ ਹਿੰਦੂ ਰੀਤੀ ਰਿਵਾਜ਼ਾਂ ਨਾਲ ਹੋਵੇਗਾ। ਅਨੰਤ ਅਤੇ ਰਾਧਿਕਾ ਦੋਵੇਂ ਗੁਜਰਾਤੀ ਪਰਿਵਾਰ ਨਾਲ ਸੰਬੰਧਿਤ ਹਨ, ਇਸ ਲਈ ਉਹਨਾਂ ਦਾ ਵਿਆਹ ਵੀ ਗੁਜਰਾਤੀ ਰੀਤੀ ਰਿਵਾਜ਼ਾਂ ਦੇ ਨਾਲ ਹੀ ਹੋਵੇਗਾ। ਦੁਪਹਿਰ ਤਿੰਨ ਵਜੇ ਬਰਾਤ ਇਕੱਠੀ ਹੋਵੇਗੀ ਅਤੇ ਸਿਹਰਾ ਬੰਨ੍ਹਣ ਦੀ ਰਸਮ ਅਦਾ ਕੀਤੀ ਜਾਵੇਗੀ। ਇਸ ਤੋਂ ਬਾਅਦ ਮਿਲਣੀ ਸਮਾਰੋਹ ਹੋਵੇਗਾ। ਰਾਤ ਅੱਠ ਵਜੇ ਵਰਮਾਲਾ ਸਮਾਰੋਹ ਹੋਵੇਗਾ। ਲਗਨ, ਸੱਤ ਫੇਰੇ ਅਤੇ ਸਿੰਦੂਰ ਦਾਨ ਦੀ ਰਸਮ ਸ਼ਾਮ ਸਾਢੇ ਨੌ ਵਜੇ ਤੋਂ ਸ਼ੁਰੂ ਹੋਵੇਗੀ। ਮਹਿਮਾਨ ਵਿਆਹ ਲਈ ਰਿਵਾਇਤੀ ਡਰੈਸ ਕੋਡ ਦੇ ਵਿੱਚ ਸ਼ਾਮਿਲ ਹੋਣਗੇ। ਤੇਰਾਂ ਅਤੇ ਚੌਦਾਂ ਜੁਲਾਈ ਨੂੰ ਦੋ ਦਿਨ ਵੱਖ-ਵੱਖ ਲੋਕਾਂ ਲਈ ਰਿਸੈਪਸ਼ਨ ਦਾ ਆਯੋਜਨ ਕੀਤਾ ਗਿਆ ਹੈ। ਇਸ ਦੌਰਾਨ ਵਿਆਹ ਅਤੇ ਰਿਸੈਪਸ਼ਨ ਦੇ ਜਸ਼ਨ ਦੇ ਵਿੱਚ ਦੁਨੀਆ ਭਰ ਦੀਆਂ ਪੋਲੀਟੀਕਲ, ਇੰਡਸਟਰੀਅਲ ਪਲੇਅਰਸ ਅਤੇ ਫਿਲਮੀ ਸਿਤਾਰੇ ਸ਼ਾਮਿਲ ਹੋਣਗੇ।